ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਕਿ ਦੁਨੀਆ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਾਡੇ ਲਈ ਚਾਨਣ ਮੁਨਾਰਾ ਬਣ ਕੇ ਆਵੇ, ਅਸੀਂ ਉਹਨੂੰ ਮੰਨੀਏ, ਅਸੀਂ ਉਹਨੂੰ ਪੜ੍ਹੀਏ, ਅਸੀਂ ਉਹਦੇ ਤੇ ਅਸਰ ਕਰੀਏ। ਇਸ ਗੁਰਪੁਰਬ ਦੇ ਉੱਤੇ ਸਾਨੂੰ ਕੁਝ ਨਵਾਂ ਕਰਨ ਲਈ ਸੋਚਣਾ ਚਾਹੀਦਾ ਹੈ, ਕਿਉਂਕਿ gurbani ਦੇ ਵਿੱਚ ਤੇ ਜੋ ਲਿਖਿਆ ਹੈ ਸ਼ਾਇਦ ਅਸੀਂ ਪੜ੍ਹਦੇ ਹਾਂ ਲੇਕਿਨ ਉਹਦੇ ਤੇ ਅਮਲ ਨਹੀਂ ਕਰਦੇ। ਤੇ ਇਸ ਸਾਲ ਤੋਂ ਕੋਸ਼ਿਸ਼ ਕਰੀਏ ਕਿ ਉਹਨਾਂ ਦੀ ਬਾਣੀ ਦੇ ਉੱਤੇ ਅਸੀਂ ਪਹਿਰਾ ਦਈਏ। ਸੋ ਮੈਂ ਆਪਣੇ ਵੱਲੋਂ ਆਪਣਾ ਅਕੀਦਾ ਪੇਸ਼ ਕਰਨ ਲੱਗਾ। ਇੱਕ ਗੀਤ ਹੈ ਜੋ ਮੇਰੇ ਬਹੁਤ ਦਿਲ ਦੇ ਕਰੀਬ ਹੈ, ਬਹੁਤ ਹੀ ਸਰੂਪ ਸਿੰਘ ਸਰੂਪ ਜੀ ਦਾ, ਸ਼ਾਇਦ ਜੇ ਮੈਂ ਗਲਤ ਨਾ ਹੋਵਾਂ, ਬਚਪਨ 'ਚ ਇਹ ਗਾਣਾ ਸੁਣਦੇ ਹੁੰਦੇ ਸੀਗੇ ਤੇ ਅੱਜ ਮੇਰੇ ਜ਼ਿਹਨ ਦੇ ਵਿੱਚ ਇਹ ਗਾਣਾ ਆ ਗਿਆ। ਅੱਜ ਸਾਡੇ ਪਿੰਡ ਦੇ ਵਿੱਚ ਨਗਰ ਕੀਰਤਨ ਵੀ ਸਜਣਾ, ਸਾਡੇ ਘਰ ਦੇ ਵਿੱਚ ਜਿਹੜੇ ਚਰਨ ਪੈਣੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ। ਸੋ ਮਨ ਬਾਗੋ ਬਾਗ ਹੈ ਤੇ ਮੈਂ ਕੋਸ਼ਿਸ਼ ਕਰਦਾ ਕਿ ਮੈਂ ਤੁਹਾਨੂੰ ਵੀ ਉਹ ਚੀਜ਼ ਜਿਹੜੀ ਸੁਣਾਵਾਂ। ਤੇ YouTube ਤੇ ਤੁਸੀਂ ਜਿਹੜੇ ਓਰੀਜਨਲ ਆਰਟਿਸਟ ਹੈ ਉਹਨਾਂ ਨੂੰ ਵੀ ਲਾਜ਼ਮੀ ਸੁਣਿਓ, ਰੂਹ ਖੁਸ਼ ਹੋਊਗੀ। ਸੋ ਪੇਸ਼ ਕਰ ਰਿਹਾ ਇੱਕ ਬਹੁਤ ਹੀ ਖੂਬਸੂਰਤ, ਬਹੁਤ ਪਿਆਰਾ ਜਿਹਾ ਨਗਮਾ। Nanak ਦੀਆਂ ਗੁੱਝੀਆਂ ਰਮਜ਼ਾਂ, ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ, ਰਮਜ਼ਾਂ ਨੂੰ, ਰਮਜ਼ਾਂ, ਰਮਜ਼ਾਂ ਨੂੰ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ, ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ, ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ। ਬੇਦਰਦ ਜ਼ਮਾਨਾ ਕੀ ਜਾਣੇ, ਬੇਦਰਦ ਜ਼ਮਾਨਾ ਕੀ ਜਾਣੇ, ਜਿਹਨੇ ਸਭ ਜੱਗ ਆਪਣਾ ਸਮਝ ਲਿਆ, ਆਪਣਾ ਤੇ ਬੇਗਾਨਾ ਕੀ ਜਾਣੇ। ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ, ਨਾਨਕ ਦੀਆਂ ਗੁੱਝੀਆਂ ਰਮਜ਼ਾਂ ਨੂੰ।
ਇੱਕ ਇਸ਼ਕ ਲੱਗਾ ਨਨਕਾਣੇ ਦਾ, ਜਾਂ ਤੜਪ ਤੜਪ ਮਰ ਜਾਣੇ ਦਾ। ਇੱਕ ਇਸ਼ਕ ਲੱਗਾ ਨਨਕਾਣੇ ਦਾ, ਜਾਂ ਤੜਪ ਤੜਪ ਮਰ ਜਾਣੇ ਦਾ। ਜਿਹਨੇ ਭੇਦ ਇਲਾਹੀ ਸਮਝ ਲਿਆ, ਜਿਹਨੇ ਭੇਦ ਇਲਾਹੀ ਸਮਝ ਲਿਆ, ਆਪਣਾ ਤੇ ਬੇਗਾਨਾ ਕੀ ਜਾਣੇ। Nanak ਦੀਆਂ ਗੁੱਝੀਆਂ ਰਮਜ਼ਾਂ ਨੂੰ, Nanak ਦੀਆਂ ਗੁੱਝੀਆਂ ਰਮਜ਼ਾਂ ਨੂੰ ਬੇਦਰਦ ਜ਼ਮਾਨਾ ਕੀ ਜਾਣੇ, ਬੇਦਰਦ ਜ਼ਮਾਨਾ ਕੀ ਜਾਣੇ। ਜਿਹਨੇ ਸਭ ਜਗ ਆਪਣਾ ਸਮਝ ਲਿਆ, ਆਪਣਾ ਤੇ ਬੇਗਾਨਾ ਕੀ ਜਾਣੇ। Nanak ਦੀਆਂ ਗੁੱਝੀਆਂ ਰਮਜ਼ਾਂ ਨੂੰ, Nanak ਦੀਆਂ ਗੁੱਝੀਆਂ ਰਮਜ਼ਾਂ ਨੂੰ, Nanak ਦੀਆਂ ਗੁੱਝੀਆਂ ਰਮਜ਼ਾਂ ਨੂੰ।